ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ। ਕਹਾਣੀ ਹੈ ਹੌਸਲਾ, ਹਿੰਮਤ ਅਤੇ ਕੋਸ਼ਿਸ਼ ਜ਼ਿੰਦਗੀ ਜਿਉਣ ਦਾ ਢੰਗ ਬਦਲ ਦਿੰਦੇ ਨੇ। ਮੇਰਾ ਨਾਂ ਡਾਕਟਰ ਰਜਿੰਦਰ ਪਾਰੁਡ ਹੈ। ਮੇਰਾ ਜਨਮ ਮਹਾਰਾਸ਼ਟਰ ਸਟੇਟ ਵਿੱਚ ਸਾਕਰੀ ਤਹਿਸੀਲ ਦੇ ਸਮੋਡੇ ਪਿੰਡ ਵਿੱਚ ਹੋਇਆ ਸੀ। ਮੈਂ ਭੀਲ ਕਬੀਲੇ ਨਾਲ ਸੰਬੰਧਿਤ ਹਾਂ। ਮੇਰੇ ਪੈਦਾ ਹੋਣ ਤੋਂ ਪਹਿਲਾਂ ਹੀ ਮੇਰੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਸੀ ਅਤੇ ਘਰ ਵਿੱਚ ਕੋਈ ਮਰਦ ਨਹੀਂ ਸੀ। ਅਸੀਂ ਬਹੁਤ ਗਰੀਬੀ ਵਿੱਚ ਜੀਵਨ ਬਤੀਤ ਕਰ ਰਹੇ ਸਾਂ। ਇੰਨੀ ਤੰਗਦਸਤੀ ਸੀ ਕਿ ਤਸਵੀਰ ਖਿਚਾਉਣ ਲਈ ਵੀ ਪੈਸੇ ਨਹੀਂ ਸਨ ਅਤੇ ਅੱਜ ਤੱਕ ਮੈਨੂੰ ਇਹ ਵੀ ਨਹੀਂ ਪਤਾ ਕਿ ਮੇਰੇ ਪਿਤਾ ਜੀ ਕਿਵੇਂ ਲੱਗਦੇ ਸਨ। ਨਾ ਜ਼ਮੀਨ ਸੀ, ਨਾ ਜਾਇਦਾਦ। ਅਸੀਂ ਗੰਨੇ ਦੇ ਪੱਤਿਆਂ ਦੀ ਝੌਂਪੜੀ ਵਿੱਚ ਰਹਿੰਦੇ ਸਾਂ, ਪਰ ਮਾਂ ਬਹੁਤ ਹਿੰਮਤੀ ਸੀ। ਉਹ ਕਦੇ ਵੀ ਸਾਡੀ ਹਾਲਤ 'ਤੇ ਰੋ ਕੇ ਨਹੀਂ ਬੈਠੀ। ਉਸ ਦੇ ਦੋ ਪੁੱਤਰ ਸਨ ਜਿਨ੍ਹਾਂ ਦੀ ਉਸਨੇ ਦੇਖਭਾਲ ਕਰਨੀ ਸੀ। ਇਸ ਲਈ ਉਸਨੇ ਕਮਾਈ ਦਾ ਕੋਈ ਨਾ ਕੋਈ ਸੌਖਾ ਰਾਹ ਲੱਭਣਾ ਸੀ। ਉਹ ਫੁੱਲਾਂ ਤੋਂ ਸ਼ਰਾਬ ਬਣਾਉਣ ਅਤੇ ਵੇਚਣ ਲੱਗ ਪਈ। ਆਦਮੀ ਸਾਡੀ ਝੌਂਪੜੀ ਵਿੱਚ ਆਉਂਦੇ ਅਤੇ ਸ਼ਰਾਬ ਪੀਂਦੇ। ਬਾਅਦ ਵਿੱਚ ਮਾਂ ਨੇ ਮੈਨੂੰ ਦੱਸਿਆ ਕਿ ਜਦੋਂ ਮੈਂ ਬੱਚਾ ਸੀ ਤੇ ਰੋਣ ਲੱਗ ਪੈਂਦਾ ਸੀ ਤਾਂ ਕਈ ਵਾਰ ਉਹ ਮੈਨੂੰ ਉਸੇ ਸ਼ਰਾਬ ਦੀਆਂ ਦੋ ਤਿੰਨ ਬੂੰਦਾਂ ਦੇ ਦਿੰਦੀ ਸੀ ਤਾਂ ਜੋ ਮੈਂ ਸੌਂ ਜਾਵਾਂ, ਕਿਉਂਕਿ ਉਹ ਕਾਰੋਬਾਰ ਦਾ ਸਮਾਂ ਹੁੰਦਾ ਸੀ ਅਤੇ ਉਹ ਗਾਹਕਾਂ ਨੂੰ ਤੰਗ ਨਹੀਂ ਕਰਨਾ ਚਾਹੁੰਦੀ ਸੀ। ਜਿਵੇਂ ਮੈਂ ਵੱਡਾ ਹੋਇਆ, ਮੈਂ ਗਾਹਕਾਂ ਲਈ ਮੂੰਗਫਲੀ ਜਾਂ ਭੁਜੀਆ ਵਗੈਰਾ ਲਿਆਉਂਦਾ ਹੁੰਦਾ ਸੀ। ਮਾਂ ਬਹੁਤ ਦ੍ਰਿੜ ਸੀ ਅਤੇ ਉਸ ਨੇ ਇਹ ਯਕੀਨੀ ਬਣਾਇਆ ਕਿ ਅਸੀਂ ਦੋਵੇਂ ਭਰਾ ਸਕੂਲ ਜਾਈਏ। ਮੈਂ ਜ਼ਿਲ੍ਹਾ ਪਰਿਸ਼ਦ ਸਕੂਲ ਵਿੱਚ ਜਾਂਦਾ ਸੀ। ਹਾਲਾਂਕਿ ਮੇਰੇ ਕੋਲ ਨਾ ਕਿਤਾਬਾਂ ਸਨ, ਨਾ ਕਲਮਾਂ ਖਰੀਦਣ ਲਈ ਪੈਸੇ ਹੀ ਨਹੀਂ ਸੀ, ਪਰ ਮੈਨੂੰ ਪੜ੍ਹਨਾ ਚੰਗਾ ਲੱਗਦਾ ਸੀ। ਅਸੀਂ ਆਪਣੀ ਭੀਲ ਕੌਮ ਪਿੰਡ ਦੇ ਪਹਿਲੇ ਬੱਚੇ ਸਾਂ ਜੋ ਸਕੂਲ ਗਏ। ਕਿਸੇ ਨੂੰ ਸਿੱਖਿਆ ਦੀ ਕੋਈ ਪਰਵਾਹ ਨਹੀਂ ਸੀ। ਇੱਕ ਵਾਰ ਇਮਤਿਹਾਨਾਂ ਦੇ ਦੌਰਾਨ ਮੈਂ ਪੜ੍ਹ ਰਿਹਾ ਸੀ ਅਤੇ ਇੱਕ ਗਾਹਕ ਨੇ ਮੈਨੂੰ ਮੂੰਗਫਲੀ ਲਿਆਉਣ ਲਈ ਕਿਹਾ। ਮੈਂ ਸਿੱਧਾ ਇਨਕਾਰ ਕਰ ਦਿੱਤਾ। ਉਸ ਨੇ ਹੱਸ ਕੇ ਕਿਹਾ, ਲੈ ਪੜ੍ਹ ਕੇ ਬੜਾ ਤੂੰ ਡਾਕਟਰ ਜਾਂ ਇੰਜੀਨੀਅਰ ਬਣ ਜਾਣਾ। ਮੈਨੂੰ ਇਹ ਗੱਲ ਬਹੁਤ ਚੁੱਭੀ, ਪਰ ਮਾਂ ਨੇ ਉਸ ਨੂੰ ਤੁਰੰਤ ਕਿਹਾ ਕਿ ਮੈਂ ਜ਼ਰੂਰ ਬਣਾਵਾਂਗਾ। ਮਾਂ ਦੇ ਭਰੋਸੇ ਨੇ ਮੈਨੂੰ ਹੌਸਲਾ ਦਿੱਤਾ ਅਤੇ ਮੈਂ ਸੋਚਿਆ ਕਿ ਮੈਂ ਪੜ੍ਹਾਈ ਵਿੱਚ ਆਪਣੀ ਪੂਰੀ ਤਾਕਤ ਲਾ ਦਿਆਂ। ਬਾਅਦ ਵਿੱਚ ਮੈਨੂੰ C B S E school ਵਿੱਚ ਦਾਖਲਾ ਮਿਲਿਆ, ਜੋ ਅੱਜ ਅੱਜ-ਕੱਲ੍ਹ ਕੁਆਂ ਤਹਿਸੀਲ ਵਿੱਚ ਸੀ, ਸਾਡੇ ਪਿੰਡ ਤੋਂ ਡੇਢ ਸੌ ਕਿਲੋਮੀਟਰ ਦੂਰ। ਮੈਨੂੰ ਉੱਥੇ ਹੀ ਰਹਿਣਾ ਪਿਆ। ਮਾਂ ਮੈਨੂੰ ਛੱਡਣ ਗਈ ਅਤੇ ਜਦੋਂ ਉਹ ਮੁੜੀ ਤਾਂ ਅਸੀਂ ਦੋਵੇਂ ਬਹੁਤ ਰੋਏ। ਆਪਣੇ ਬਲਬੂਤੇ ਰਹਿਣਾ ਔਖਾ ਸੀ, ਪਰ ਮੈਨੂੰ ਸਮਝ ਆ ਗਿਆ ਕਿ ਮੈਨੂੰ ਇਹ ਮੌਕਾ ਵਿਅਰਥ ਨਹੀਂ ਜਾਣ ਦੇਣਾ ਚਾਹੀਦਾ। ਇਸ ਗੱਲ ਨੇ ਮੈਨੂੰ ਹੋਰ ਵੀ ਮਿਹਨਤੀ ਬਣਾ ਦਿੱਤਾ। ਮੈਂ ਹੋਰ ਮਨ ਲਾ ਕੇ ਪੜ੍ਹਿਆ ਅਤੇ ਬਾਰ੍ਹਵੀਂ ਵਿੱਚ ਸਤਾਨਵੇਂ ਪਰਸੈਂਟ ਅੰਕ ਹਾਸਲ ਕੀਤੇ। ਮੈਨੂੰ ਮੁੰਬਈ ਦੇ ਜੀ ਐਸ ਮੈਡੀਕਲ ਕਾਲਜ ਵਿੱਚ ਮੈਰਿਟ 'ਤੇ ਦਾਖਲਾ ਮਿਲਿਆ ਅਤੇ ਕਈ scholarship ਵੀ ਮਿਲੀਆਂ। ਇਸ ਨਾਲ ਮੇਰੀ ਪੜ੍ਹਾਈ ਅਤੇ ਹੋਸਟਲ ਦੇ ਖਰਚੇ ਪੂਰੇ ਹੋ ਗਏ। ਮਾਂ ਕਦੇ-ਕਦੇ ਮੇਰਾ ਰੋਜ਼ਾਨਾ ਖਰਚੇ ਲਈ ਕੁਝ ਪੈਸੇ ਭੇਜ ਦਿੰਦੀ ਸੀ। ਉਹ ਆਪਣਾ ਸ਼ਰਾਬ ਦਾ ਕਾਰੋਬਾਰ ਜਾਰੀ ਰੱਖਦੀ ਸੀ, ਕਿਉਂਕਿ ਉਹੀ ਸਾਡੀ ਇੱਕੋ ਇੱਕ ਆਮਦਨ ਸੀ ਜਦੋਂ ਪੜ੍ਹਾਈ ਜਾਰੀ ਸੀ। ਮੈਂ ਫੈਸਲਾ ਕੀਤਾ ਕਿ ਮੈਂ ਯੂ ਪੀ ਐਸ ਸੀ ਦੀ ਪ੍ਰੀਖਿਆ ਵੀ ਦੇਵਾਂ। ਇਸ ਲਈ ਐਮ ਬੀ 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 ਐਸ ਦੇ ਆਖਰੀ ਸਾਲ ਵਿੱਚ ਇੰਟਰਨਸ਼ਿਪ ਕਰਦੇ ਹੋਏ ਮੈਂ ਦੋ ਇਮਤਿਹਾਨਾਂ ਦੀ ਤਿਆਰੀ ਕਰ ਰਿਹਾ ਸੀ। ਜਿੱਥੇ ਤੱਕ ਮਾਂ ਦਾ ਸਵਾਲ ਸੀ, ਉਸ ਨੂੰ ਇਹੀ ਪਤਾ ਸੀ ਕਿ ਮੈਂ ਡਾਕਟਰ ਬਣਨ ਲਈ ਪੜ੍ਹ ਰਿਹਾ ਹਾਂ। ਉਸ ਨੂੰ U P U P S C ਬਾਰੇ ਕੁਝ ਪਤਾ ਨਹੀਂ ਸੀ, ਨਾ ਕਿ ਉਹ ਪ੍ਰੀਖਿਆ ਕਿਉਂ ਦਿੱਤੀ ਜਾਂਦੀ ਹੈ, ਨਾ ਇਹ ਕਿ ਉਸ ਨਾਲ ਕੀ ਮਿਲੇਗਾ। ਮੇਰੀ ਇੱਛਾ ਕਲੈਕਟਰ ਬਣਨ ਦੀ ਸੀ, ਪਰ ਮਾਂ ਨੂੰ ਤਾਂ ਸਥਾਨਕ ਤਹਿਸੀਲਦਾਰ ਬਾਰੇ ਵੀ ਕੋਈ ਜਾਣਕਾਰੀ ਨਹੀਂ ਸੀ। ਆਖਰਕਾਰ ਜਦੋਂ ਸਾਲ ਮੁੱਕਿਆ, ਮੇਰੇ ਇੱਕ ਹੱਥ ਵਿੱਚ ਐਮ ਬੀ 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 ਐਸ ਦੀ ਡਿਗਰੀ ਸੀ ਅਤੇ ਦੂਜੇ ਹੱਥ ਵਿੱਚ ਯੂ ਪੀ ਐਸ ਸੀ ਪਾਸ ਕਰਨ ਦਾ ਨਤੀਜਾ। ਜਦੋਂ ਮੈਂ ਵਾਪਸ ਪਿੰਡ ਆਇਆ ਤਾਂ ਕਈ ਮਹੱਤਵਪੂਰਨ ਲੋਕ ਮੈਨੂੰ ਮਿਲਣ ਆਏ। ਰਾਜਨੀਤਿਕ ਨੇਤਾ, ਜ਼ਿਲ੍ਹਾ ਕਲੈਕਟਰ, ਸਥਾਨਕ ਅਧਿਕਾਰੀ ਸਭ ਮੈਨੂੰ ਵਧਾਈ ਦੇਣ ਆਏ। ਮੈਂ ਮਾਂ ਹੈਰਾਨ ਸੀ, ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮੈਂ ਉਸ ਨੂੰ ਕਿਹਾ ਕਿ ਮੈਂ ਡਾਕਟਰ ਬਣ ਗਿਆ ਹਾਂ। ਉਹ ਬਹੁਤ ਖੁਸ਼ ਹੋਈ। ਮੈਂ ਉਸ ਨੂੰ ਇਹ ਵੀ ਕਿਹਾ ਕਿ ਮੈਂ ਮੈਡੀਕਲ ਦੀ ਪ੍ਰੈਕਟਿਸ ਨਹੀਂ ਕਰਾਂਗਾ, ਕਿਉਂਕਿ ਹੁਣ ਮੈਂ ਕਲੈਕਟਰ ਬਣ ਗਿਆ ਹਾਂ। ਉਸ ਨੂੰ ਇਹ ਇਹ ਨਹੀਂ ਪਤਾ ਸੀ ਕਿ ਇਹ ਕੀ ਹੁੰਦਾ, ਪਰ ਉਹ ਸਮਝ ਗਈ ਕਿ ਇਹ ਕੁਝ ਵੱਡੀ ਗੱਲ ਹੈ। ਅਸਲ ਵਿੱਚ ਪਿੰਡ ਦੇ ਕਿਸੇ ਨੂੰ ਵੀ ਇਹ ਨਹੀਂ ਪਤਾ ਸੀ ਕਿ ਇਸ ਦਾ ਕੀ ਅਰਥ ਹੈ, ਪਰ ਸਭ ਖੁਸ਼ ਸਨ ਕਿ ਸਾਡਾ ਰਾਜੂ ਵੱਡਾ ਆਦਮੀ ਬਣ ਗਿਆ। ਕੁਝ ਤਾਂ ਮੈਨੂੰ ਕੰਡਕਟਰ ਬਣਨ ਦੀ ਵੀ ਵਧਾਈ ਦੇ ਰਹੇ ਸਨ। ਅੱਜ ਮੈਂ ਨੰਦੁਰਬਾਰ ਜ਼ਿਲ੍ਹੇ ਵਿੱਚ ਜ਼ਿਲ੍ਹਾ ਕਲੈਕਟਰ ਵਜੋਂ ਤਾਇਨਾਤ ਹਾਂ ਅਤੇ ਮਾਂ ਮੇਰੇ ਨਾਲ ਹੈ। ਕਾਫੀ ਪਛੜਿਆ ਹੋਇਆ ਇਲਾਕਾ ਹੈ, ਜਿੱਥੇ ਜ਼ਿਆਦਾਤਰ ਆਦਿਵਾਸੀ ਅਤੇ ਭੀਲ ਜਨਜਾਤੀ ਵੱਸਦੀ ਹੈ। ਇੱਥੇ ਵਿਕਾਸ ਲਈ ਬਹੁਤ ਕੁਝ ਕਰਨਾ ਹੈ ਅਤੇ ਮੈਂ ਇਸ ਲਈ ਬਹੁਤ ਉਤਸੁਕ ਹਾਂ। ਅਕਸਰ ਮੈਨੂੰ ਪੁੱਛਿਆ ਜਾਂਦਾ ਹੈ ਕਿ ਇੰਨੀਆਂ ਰੁਕਾਵਟਾਂ ਦੇ ਬਾਵਜੂਦ ਮੈਂ ਇੱਥੇ ਤੱਕ ਕਿਵੇਂ ਪਹੁੰਚਿਆ। ਬਚਪਨ ਤੋਂ ਹੀ ਸੰਘਰਸ਼ ਸੀ। ਦਿਨ ਵਿੱਚ ਦੋ ਵਾਰ ਖਾਣਾ ਮਿਲ ਜਾਣਾ ਵੀ ਵੱਡੀ ਗੱਲ ਸੀ।
ਸਾਡੇ ਖਿਡੌਣੇ ਅੰਬ ਦੀਆਂ ਗਿਟਕਾਂ ਜਾਂ ਲੱਕੜ ਦੇ ਡੰਡੇ ਹੁੰਦੇ ਸਨ। ਦਰਿਆ ਵਿੱਚ ਤੈਰਨਾ ਅਤੇ ਪਹਾੜ ਚੜ੍ਹਨਾ ਹੀ ਸਾਡਾ ਬਚਪਨ ਸੀ। ਇਸ ਨਾਲ ਮੈਂ ਸਰੀਰਕ ਅਤੇ ਮਾਨਸਿਕ ਤੌਰ 'ਤੇ ਮਜ਼ਬੂਤ ਬਣ ਗਿਆ। ਮੇਰੇ ਨਾਲ ਕੌਣ ਸੀ? ਮੇਰੀ ਤਾਕਤ ਮੇਰੀ ਮਾਂ ਅਤੇ ਪਿੰਡ ਵਾਲੇ, ਜੋ ਸਾਡੇ ਵਰਗੇ ਹੀ ਗਰੀਬ ਸਨ। ਉਹ ਵੀ ਭੁੱਖੇ ਸੌਂਦੇ ਸਨ, ਉਹ ਵੀ ਉਹੀ ਖੇਡ ਖੇਡਦੇ ਸਨ। ਇਸ ਲਈ ਮੈਨੂੰ ਗਰੀਬੀ ਦਾ ਅਹਿਸਾਸ ਨਹੀਂ ਸੀ। ਜਦੋਂ ਮੈਂ ਮੁੰਬਈ ਪੜ੍ਹਨ ਗਿਆ ਤਾਂ ਫਰਕ ਸਪਸ਼ਟ ਹੋ ਗਿਆ। ਪਰ ਮੈਨੂੰ ਕਦੇ ਵੀ ਅਮੀਰਾਂ ਨਾਲ ਈਰਖਾ ਨਹੀਂ ਹੋਈ, ਨਾ ਹੀ ਕਦੇ ਆਪਣੀ ਕਿਸਮਤ ਨੂੰ ਕੋਸਿਆ। ਮੈਨੂੰ ਸਿਰਫ ਇਹ ਅਹਿਸਾਸ ਹੋਇਆ ਕਿ ਜੇ ਮੇਰੀ ਹਾਲਤ ਬਦਲਣੀ ਹੈ ਤਾਂ ਮੈਨੂੰ ਖੁਦ ਹੀ ਮਿਹਨਤ ਕਰਨੀ ਪਵੇਗੀ ਅਤੇ ਮੈਂ ਪੜ੍ਹਿਆ, ਕਸਰਤ ਕੀਤੀ, ਫਿਰ ਪੜ੍ਹਿਆ। ਹਾਂ, ਮੈਨੂੰ ਉਹ ਸਭ ਕੁਝ ਨਹੀਂ ਮਿਲਿਆ ਜੋ ਆਮ ਬੱਚਿਆਂ ਜਾਂ ਨੌਜਵਾਨਾਂ ਨੂੰ ਮਿਲਦਾ, ਪਰ ਮੈਂ ਉਹ ਵੇਖਦਾ ਹਾਂ ਜੋ ਅੱਜ ਮੇਰੇ ਕੋਲ ਹੈ। ਇੱਕ ਭੀਲ ਜਨਜਾਤੀ ਲੜਕਾ ਰਜਿੰਦਰ ਪਾਰੁਡ, ਇਕੱਤੀ ਸਾਲ ਦੀ ਉਮਰ ਵਿੱਚ ਆਈ ਏ ਐਸ ਅਧਿਕਾਰੀ, ਆਪਣੀ ਕੌਮ, ਆਪਣੇ ਪਿੰਡ ਅਤੇ ਆਪਣੇ ਇਲਾਕੇ ਵਿੱਚ ਪਹਿਲਾ ਹੈ। ਅੱਜ ਮੇਰੇ ਕੋਲ ਉਹ ਸਭ ਕੁਝ ਹੈ ਜਿਸ ਦਾ ਮੈਂ ਸੁਪਨਾ ਦੇਖ ਸਕਦਾ ਸੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਮੇਰੇ ਇਸ ਸਫ਼ਰ ਨੂੰ ਦੇਖ ਕੇ ਮੇਰੇ ਲੋਕਾਂ ਵਿੱਚ ਇਹ ਜਾਗਰੂਕਤਾ ਆਈ ਹੈ, ਉਹ ਵੀ ਕੁਝ ਹਾਸਲ ਕਰ ਸਕਦੇ ਹਨ। ਇਹ ਆਪਣੇ ਆਪ ਵਿੱਚ ਮੇਰੇ ਲਈ ਸਭ ਤੋਂ ਵੱਡਾ ਇਨਾਮ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਊਗੀ। ਜੇ ਅਸੀਂ ਮਿਹਨਤ ਕਰਦੇ ਹਾਂ ਤਾਂ ਸਭ ਕੁਝ ਹਾਸਲ ਕਰ ਸਕਦੇ ਹਾਂ। ਧੰਨਵਾਦ।